ਤਿੰਨ ਸਾਬ ਅੱਜ ਮੀਂਹ ਵਰਦੇ ਜੇ ਕਿੱਧਰ ਸੰਗਤ ਆਈਆਂ ਵਾ ਕੰਪਾਨ ਗਾੜੀਆਂ ਹੋਈਆਂ ਆ ਜਿਹੜੀ ਆਪਣੀ ਹੈਗੀ ਐ ਨਾ ਉੱਪਰ ਬਾਰੀ ਦਵਾ ਬਨੈਰ ਇਹਦਾ ਕੁੰਜਰਪੋਲੇ ਜਿਹੜਾ ਹਾਂਜੀ ਇਹ ਆ ਵੇਖ ਮੇਰਾ ਵੀਰ ਦਿਖਾ ਲਾ ਸਾਰੇ ਦਾਰੇ ਨਾ ਬੰਦ ਕੀਤੇ ਆ ਵੇਖ ਚੰਗੀ ਤਰ੍ਹਾਂ ਦਿਖਾ ਲਾ ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਪੀ ਇਹ ਦਰ ਖੋਲ ਦੋ ਨਹੀਂ ਤੇ ਪਿੱਛੇ ਬਿਲਕੁਲ ਉੱਪਰੋਂ ਦੀ ਵੇਹ ਨਹਿਰ ਵਖਾ ਮੇਰਾ ਵੀਰ ਕੰਡਿਆਂ ਦੇ ਉੱਪਰ ਉੱਪਰ ਹੋ ਗਈ ਆ ਕਿਸ ਵੇਲੇ ਵੀ ਟੁੱਟ ਕੇ ਇਧਰ ਦਹਾਵੀਆਂ ਪੰਜਾਵਾਂ ਪੰਡਾੜਾ ਨੁਕਸਾਨ ਜਿਹੜਾ ਹੋਣਾ ਹੀ ਹੋਣਾ ਜਦੋਂ ਇਹ ਟੁੱਟ ਗਈ ਤੇ ਬਿਲਕੁਲ ਟੁੱਟਣ ਦੀ ਕੰਗਾਰ ਤੇ ਆ ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡਿਆ ਤੇ ਇਥੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ ਉਹ ਕਹਿੰਦਾ ਸੀ ਆਖਿਆ ਸੀ ਵੀ ਛੱਡੋ ਤੇ ਸਾਡੇ ਗੱਲ ਪੈਂਦੇ ਆ ਤੇ ਹੁਣ ਇਹਨਾਂ ਦੇ ਡੈਮ ਤੇ ਆ ਡੈਮ ਇਹਨਾਂ ਦਾ ਵਿਖਾ ਮੇਰਾ ਵੀ ਆ ਜਾਣਾ ਇਹ ਡੈਮ ਵਾਲੇ ਜਿਹੜੇ ਮਾਲਕ ਇਹਨਾਂ ਨਾਲ ਗੱਲਬਾਤ ਕਰਦੇ ਆ ਇੱਕ ਦੋ ਦਰ ਹੋਰ ਛੱਡੋ ਨਹੀਂ ਤੇ ਪਿੱਛੇ ਜਿਹੜੇ 10 20 ਪਿੰਡ ਬੰਗਵਣੀ ਹੋ ਗਿਆ ਇਧਰ ਕੁੰਜਰ ਹੋ ਗਿਆ ਸਹਾਰੀ ਹੋ ਗਿਆ ਕਿੰਨੇ ਕ ਪਿੰਡ ਆ ਜਿਹੜੇ 10 20 30 ਪਿੰਡ ਸਾਰਿਆਂ ਪਿੰਡਾਂ ਚ ਪਾਣੀ ਜਿਹੜਾ ਵਾ ਪਾਣੀ ਨਾ ਡੋਬ ਜਾਣਾ ਤਾਂ ਫੇਰ ਇਹ ਬਾਦ ਉਹ ਬਾਦ ਦੇ ਵਿੱਚ ਟੁੱਟ ਜੀ ਤੇ ਵੱਜਣੀ ਨਹੀਂ ਆ ਭਾਵੇਂ ਹਜ਼ਾਰਾਂ ਬੰਦੇ ਇਕੱਠੇ ਹੋ ਜਾਣ ਤੇ ਕਿ ਇਹਨਾਂ ਦੀ ਮੈਂ ਕਹਿੰਦਾ ਗੈਰ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਪਿੱਛੇ ਕਿੰਨਾ ਧਮੀ ਆਉਣਿਆ ਤਾਂ ਵੀ ਇਹਨਾਂ ਦਰਕ ਬੰਦ ਕੀਤੇ ਆ ਦੇ ਕਿਸੇ ਵੇਲੇ ਵੀ ਟੁੱਟ ਸਕਦੀ ਆ ਉਹ ਮੈਂ ਤੇ ਵੀਰਾਂ ਨੂੰ ਹੋਰ ਵੀ ਜਨਾ ਵੀ ਜੇ ਨਹੀਂ ਛੱਡਦੇ ਤਾਂ ਹੋਰ ਭੈਣ ਭਰਾ ਕੁੰਜਰ ਪੁਲ ਤੇ ਅਸੀਂ ਖੜੇ ਆ ਤੇ ਇੱਥੇ ਇਕੱਠੇ ਹੋ ਉਹ ਦੇ ਨਾਲ ਕੋ ਆ ਦਰ ਖੋਲੇ ਕਰਾਈਏ ਤਾਂ ਜੋ ਪਿਛਲੇ ਪਿੰਡ ਸਾਡੇ 10ਵੀਂ 30 ਪਿੰਡ ਬੱਸ ਸਕਣ